ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ 'ਚ ਇੱਕ ਗੱਬਣ ਵੈੜ ਤੇ ਇੱਕ ਤਾਜੀ ਪਲੂਣ ਵੱਛੀ ਸੂਈ ਵੀ, ਦੋ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਬਾਈ ਗੁਰਸੇਵਕ ਸਿੰਘ, ਪਿੰਡ ਦੀਪਗੜ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
62838 71527।
62838 71527।
ਹਾਂਜੀ।
ਪਹਿਲੇ ਨੰਬਰ ਤੇ ਆਪਾਂ ਪਲੂਣ ਵੱਛੀ ਦੇਖੀ ਜਾਂਦੇ ਆ। ਕੈ ਕੁ ਦਿਨ ਹੋ ਗਏ ਸੂਈ ਨੂੰ?
ਇਹ ਬਾਈ ਕੱਲ ਸੁਬਾਹ ਦੀ ਸੂਈ ਹੈ।
ਕੱਲ ਸਵੇਰ ਦੀ ਸੂਈ ਵੀ ਆ, ਅੱਜ ਹੁਣ ਤੀਜੀ ਚਵਾਈ ਇਹਦੀ ਹੋਣੀ ਆ, ਹਨਾ?
ਹਾਂ, ਹੋਣੀ ਹੈ ਜੀ ਬਾਈ।
ਠੀਕ ਹੈ, ਤੇ ਚੋਣ ਚਵਾ ਕਿਵੇਂ ਨਿਕਲਿਆ ਇਹਦਾ?
ਵਧੀਆ ਵੀਰੇ, ਧਾਰਾਂ ਮਾਰ ਦਾਂਗੇ।
ਜੇਰ ਚ ਰੋਕੇ ਆ?
ਓਕੇ, ਵੀਡੀਓ ਹੈਗੀ ਜੀ, ਉਹਦੀ ਵੀਡੀਓ ਦਿਖਾ ਦਾਂਗੇ।
ਠੀਕ ਹੈ, ਬੱਚਾ ਇਹਦਾ ਕੀ ਆ?
ਬੱਚਾ ਵੱਛੀ ਦੇਗੀ ਜੀ, ਮੂੰਹੋਂ ਚਾਰ ਦੰਦ ਆ ਬਾਈ।
ਮੂੰਹੋਂ ਚਾਰ ਦੰਦ, ਮਗਰ ਆ ਗਈ ਇਹਦੇ ਵੱਛੀ, ਹਨਾ?
ਹਾਂਜੀ।
ਤੇ ਐਸਟੀਮੇਟ ਸਟਾਰਟਿੰਗ ਹੀ ਦੁੱਧ ਵਾਲੀ ਕਿੰਨੀ ਕਾ?
11 10 ਹੀ ਮੰਨ ਲਓ, 10 ਕਿਲੋ ਬੋਲਾ ਹੋਊ। ਕੱਲ ਦੀ ਸੂਈ ਥੱਲੇ ਦੁੱਧ ਹੋਊਗਾ 17 18 ਕਿਲੋ।
ਕਹਿੰਦਾ ਮੰਨ ਕੇ ਚੱਲੇ ਵੀ 15 ਤੋਂ ਬਾਹਰ ਵਾਲੀ ਹੈਗੀ ਆ।
15 ਤੋਂ ਬਾਅਦ ਤਾਂ ਮੰਨ ਲਓ 2 ਕੁ ਦਿਨਾਂ 'ਚ ਹੀ ਜਾ ਵੜੂਗੀ। ਦੁੱਧ ਤਾਂ 17 18 ਕਿਲੋ ਨਾਰਮਲ ਦੇਣਾ।
ਠੀਕ ਹੈ, ਵੀ ਚੰਗੀ ਜੇ ਕੋਈ ਕੇਅਰ ਕਰ ਲੂਗਾ ਤਾਂ 17 ਕਿਲੋ ਦੁੱਧ ਵਾਲੀ ਬੈੜ ਹੈਗੀ ਆ।
ਹਾਂ, ਕੋਈ ਨਾ ਚੱਕ ਦੀ
ਤੋਰੀ ਬਾਹਰ ਨੂੰ।
ਮੋੜਨਾ।
ਸੋ ਵੀਰੋ ਧਾਰਾ ਦੇਖ ਸਕਦੇ ਹੋ, ਧਾਰਾ ਆਪਾਂ ਮਾਰ ਕੇ ਦਿਖਾਉਂਦੇ ਆ।
ਆਹ ਭਲੂਣ ਹੈਗੀ ਆ ਵੀਰੇ ਜੇ ਮਗਰਲੇ ਥਣਾਂ ਨੂੰ ਭਲੂਣ ਦਾ ਤੁਹਾਨੂੰ ਪਤਾ ਕੋਈ ਆ, ਕੋਈ ਭੂਰ ਨਹੀਂ, ਕੋਈ ਸ਼ਰਲਾ ਨਹੀਂ, ਕੋਈ ਜਿਵੇਂ ਹਲਕੀ ਜਿਹੀ ਕ੍ਰਾਸ ਵੈੜ ਆ, ਕੋਈ ਐ ਨਹੀਂ ਗਾ ਵੀ ਆਪਾਂ ਕਹਿ ਦਈਏ ਵੀ ਕੋਈ ਹੈਲਦੀ ਆ ਜਾਂ ਕੋਈ ਹੋਰ।
ਠੀਕ ਹੈ, ਤੇ ਬਾਕੀ ਚੋਣ ਚਵਾ ਬੜਾ ਚੰਗਾ, ਫਿਟਨੈਸ ਵਾਲਾ ਲੇਵਾ ਜਮਾ, ਹਨਾ? ਠੀਕ ਹੈ, ਮੂਹਰਲੇ ਥਣਾਂ 'ਚ ਹੋਰ ਮਾਰਦੀ ਧਾਰਾ ਇਹਦੀਆਂ।
ਨਿਆਣਾ ਪਾੜ ਕੇ
ਸੋ ਦੇਖੋ ਸਵੇਰ ਦਾ ਟਾਈਮ ਆ, ਚਵਾਈ ਇਹਦੀ ਹੋਣੀ ਆ ਤੇ ਧਾਰਾ ਲਾਠੀ ਚਾਰ ਦੇ ਪੈਂਦੀਆਂ ਜਮਾ, ਹਨਾ?
ਕੋਈ ਚੱਕਰ ਹੀ ਨਹੀਂ ਬਾਈ, ਇੰਨੀ ਪੂਰੀ ਚੰਗੀ ਚਵਾਈ ਦੀ ਆ।
ਤੇ ਮਗਰ ਵੀ ਵੱਛੀ ਆ ਗਈ ਹਨਾ ਇਹਦੇ।
ਮਗਰ ਵੱਛੀ ਆ
ਸੋ ਮਗਰ ਵੱਛੀ ਹੈ ਇਹਦੇ ਤੇ ਲੇਵਾ ਫਿਟਨੈਸ ਵਾਲਾ, ਦੋ ਕੁ ਧਾਰਾ ਹੋਰ ਮਗਰ ਵੀ ਮਾਰਦੇ। ਚਵਾਈ ਮੰਨ ਕੇ ਭਲਾ ਭੁਲਾ ਲੈ ਗਈਆਂ ਤੇ 16 ਕਿਲੋ ਦੁੱਧ ਵਾਲੀ ਵੈੜ ਹੈਗੀ ਆ। ਤੋਰ ਦੀ ਬਾਹਰ ਨੂੰ ਨਿਆਣਾ ਖੋਲ ਦੇ।
ਨਾਰਮਲ ਵੀਰੇ, ਨਾਰਮਲ। ਸੁਣੋ ਤੁਸੀਂ
ਸੋ ਵੀਰੋ ਲੇਵਾ ਵਗੈਰਾ ਦੇਖੋ ਵੈੜ ਦਾ, ਚੰਗਾ ਸਾਫ ਸੁਥਰਾ, ਪਲੂਣ ਵੱਛੀ ਸੂਈ ਸਵਾਈ ਤੇ ਮਗਰ ਵੀ ਇਹਦੇ ਵੱਛੀ ਹੈਗੀ, ਚਾਰ ਚਾਰ ਨਹੀਂ ਹੈ ਜਮਾ ਤੇ ਰਾਜੀ ਸਮੀ ਪਲੀ ਵੀ, ਕੱਦ ਕਾਠ ਬਹੁਤ ਜ਼ਿਆਦਾ ਆ। ਤੇ ਵੀਰੇ ਭਾਅ ਆ ਫਿਰ ਇਹਦਾ ਕੀ ਰੱਖਾਂਗੇ ਆਪਾਂ?
ਪਾ ਵੀਰੇ ਹੋਊ ਜਾਇਜ਼ ਕਰਾਂਗੇ ਫੋਨ ਤੇ ਬੱਚੇ ਦਾ ਕਰਦੇ ਮੋੜ ਲਾ ਆਪਣਾ।
ਲੈ ਚੱਲ ਬੱਚੇ ਦਾ ਕਰ ਦੇ ਥੋੜਾ, ਬੱਚੇ ਕੋਲ ਲੈ ਚੱਲ। ਤੇ ਧਾਰਾ ਧੂਰਾ ਚਵਾਈ ਦਾ ਫਿਰ ਇੱਕ ਨੰਬਰ ਆ ਜਮਾ, ਹਨਾ?
ਚਵਾਈ ਦਾ ਵੀਰੇ ਕੋਈ ਕਿਸੇ ਆਪਣੇ ਘਰ ਹੱਥ ਨਹੀਂ ਲਾਵੇ, ਚਾਹੇ ਚਾਰ ਡੰਗ ਚੋਲੇ, ਕੋਈ ਚੱਕਰ ਨਹੀਂ।
ਹੁਣ ਚਵਾਈ ਕਹੋ ਫਿਰ ਖਾਲੀ ਕਰਨੀ ਪੈਣੀ ਆ, ਹਨਾ?
ਹੁਣ ਖਾਲੀ ਕਰ ਦਾਂਗੇ ਬਾਈ।
ਸੋ ਟਾਈਮ ਆਪਣਾ ਮੰਨ ਕੇ ਚੱਲ ਵੀ 8 ਵੱਜ ਗਏ, ਹਨਾ?
8 ਵੱਜ ਗਏ ਬਸ ਆ, ਹੁਣ ਆਪਣਾ ਵੀਡੀਓ ਬਣਾ ਕੇ ਹੁਣ ਖਾਲੀ ਕਰ ਦਾਂਗੇ ਸਾਰੀ।
ਖਾਲੀ ਕਰ ਦੇਣੀ ਹੈਗੀ।
ਹਾਂਜੀ
ਤੇ ਇੱਕ ਆਪਾਂ ਗੱਭਣ ਵੈੜ ਦੇਖੀ ਜਾਂਦੇ ਆ, ਜਰਸੀ 'ਚ ਇੱਕ ਤਰ੍ਹਾਂ ਦੀ ਮੱਝ ਦਾ ਮੁਕਾਬਲਾ ਕਰ ਰਹੇ ਨੇ, ਹਨਾ?
ਹਾਂ, ਇਹ ਜਰਸੀ ਕਰਾਸ ਆ ਗਈ ਪੂਰੀ ਵੱਡੀ ਬਾਤ। ਮੰਨ ਲਓ ਵੀ ਪਲੂਣ ਦਾ ਹੀ ਦੁੱਧ ਦਿੱਤਾ ਵਾ 20 ਕਿਲੋ ਬਰੋ ਦਾ ਵੀ ਖੋਲ।
ਬੰਨ ਦੇ ਦਾ ਤੇ 20 ਕਿਲੋ ਦੁੱਧ ਦਿਨ ਕਹਿ ਲੈਂਦੀ ਆ ਇਹ?
ਹਾਂਜੀ, ਇੱਕ ਹਫ਼ਤਾ ਲੈਂਦੀ ਹੈ।
ਹਫਤਾ ਸੂਣ ਚ ਬਾਕੀ, ਤੇ ਦੁੱਧ ਕਿੰਨਾ ਕੁ ਦੇ ਦੂ ਐਤਕੀ ਇਹ?
20 ਕਿਲੋ ਮੰਨ ਕੇ ਜਿਹੜਾ ਵੀ ਮਰਜ਼ੀ ਲੈ ਜੇ, ਚੱਲਣਾ 20 ਤੋਂ ਪਲੱਸ ਹੀ ਹੈ, ਮੂਹਰੇ ਮੌਸਮ ਰੁੱਤ ਚੰਗੀ ਆ ਜੀ।
ਕਹਿੰਦਾ ਭਾਵੀ 20 ਮੰਨ ਕੇ ਲੈ ਲੈ ਤੇ ਦੁੱਧ ਪਾਉ, ਥਣ ਗੁੱਲੇ ਵਾਲਾ, ਫੈਟ ਵਾਲਾ,
20 ਮੰਨ ਕੇ ਜਿਹੜਾ ਵੀ ਮਰਜ਼ੀ ਲੈ, ਪੂਰੀ ਚੰਗੀ ਚਵਾਈ ਦੀ ਹੈ ਜੀ। ਤੇ ਮੰਨ ਲਓ ਵੀ 20 ਕਿਲੋ ਪਲੂਣ ਦਾ ਦਿੱਤਾ ਵਾ, ਕਹਿਣ ਦੀਆਂ ਗੱਲਾਂ ਨਹੀਂ।
ਹਜੇ ਕੱਢ ਦੂ ਹਫਤਾ?
ਇੱਕ ਹਫ਼ਤਾ ਕੱਢ ਦੂਗੇ ਜੀ।
ਇੱਕ ਹਫਤਾ ਹਜੇ ਨੇ ਕੱਢ ਜਾਣਾ, ਹਨਾ? ਤੇ ਬਾਕੀ ਕੱਦ ਕਾਠ ਤੇ ਬਾਡੀ ਬਣਤਰ ਇਹਦੇ ਲੇਵੇ ਦੀ ਗੱਲ ਕਰੀਏ, ਲੇਵੇ ਵਾਲੇ ਪਾਸੇ ਪੂਰੀ ਖਬਰਦਾਰ, ਹਨਾ? ਫਿਟਨੈਸ ਆ ਲੇਵੇ ਤੇ ਸਾਫ ਸੁਥਰੀ, ਹਫਤਾ ਬਾਕੀ ਤੇ ਥਣ ਕੱਢਣਾ ਇਹਨੇ ਜਮਾ ਗੁੱਲੇ ਵਾਲਾ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ, ਓਕੇ ਆ ਜਮਾ। ਤੇ ਰੇਟ ਜਾਂ ਫਿਰ ਜਮਾ ਜੈਨੂਅਨ ਹੋਊ ਇਹਦਾ?
ਦੋਨੇ ਬੈੜਾਂ ਦੇ ਰੇਟ ਜਾਇਜ਼ ਹੋਣਗੇ ਜੀ।
ਠੀਕ ਹੈ, ਸੋ ਥਣ ਥੁਣ ਦੇਖੋ ਗੁੱਲੇ ਵਾਲਾ ਤੇ ਨੰਬਰ ਬੋਲ ਦੇ ਆਪਣਾ।
62838 71527।
ਇੱਕ ਵੈੜ ਸੂਈ ਵੀ ਦਿਖਾਤੀ ਆਪਾਂ, ਇੱਕ ਦਿਖਾਤੀ ਗੱਬਣ, ਹਨਾ?
ਹਾਂਜੀ।
ਪਿੰਡ ਦੀਪਗੜ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।